ਹੁਸ਼ਿਆਰਪੁਰ ਹਲਕੇ ਦੀ ਗੱਲ ਕਰੀਏ ਤਾਂ ਇੱਥੇ ਬੀਜੇਪੀ ਵੱਲੋਂ ਅਨੀਤਾ ਸੋਮ ਪ੍ਰਕਾਸ਼, ਜੋ ਕਿ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਪਤਨੀ ਨੇ, ਉਹਨਾਂ ਨੂੰ ਟਿਕਟ ਮਿਲੀ ਹੈ। ਮਿਲਨਸਾਰ ਨੇ, ਪਰ ਉਹ ਪਹਿਲੀ ਵਾਰ ਚੋਣਾਂ ਲੜ ਰਹੀਆਂ ਨੇ। ਬੀਜੇਪੀ ਕਰਕੇ ਰਾਮ ਮੰਦਰ ਤੇ ਪਤੀ ਵੱਲੋਂ ਜਿਹੜੇ ਹਲਕੇ 'ਚ ਵਿਕਾਸ ਕਾਰਜ ਕੀਤੇ ਗਏ, ਉਹਦਾ ਫਾਇਦਾ ਮਿਲ ਸਕਦਾ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਰਾਜਕੁਮਾਰ ਚੱਬੇਵਾਲ, ਚੱਬੇਵਾਲ ਤੋਂ ਵਿਧਾਇਕ ਰਹੇ ਨੇ, ਹਲਕੇ 'ਚ ਚੰਗੀ ਉਹਨਾਂ ਦੀ ਪਕੜ ਹੈ। ਹੁਸ਼ਿਆਰਪੁਰ ਹਲਕੇ ਦੀਆਂ ਪੰਜ ਵਿਧਾਨ ਸਭਾ ਸੀਟਾਂ ਤੇ ਆਮ ਆਦਮੀ ਪਾਰਟੀ ਦੇ ਸਿਟਿੰਗ ਐਮਐਲਏ ਨੇ। ਮੁਫਤ ਬਿਜਲੀ ਦਾ ਫਾਇਦਾ ਵੀ ਮਿਲ ਸਕਦਾ ਹੈ। ਕਾਂਗਰਸ ਨੇ ਲੋਕਲ ਚਿਹਰਾ ਯਾਮਿਨੀ ਗੋਮਰ ਤੇ ਆਪਣਾ ਭਰੋਸਾ ਜਤਾਇਆ। ਮਿਲਨਸਾਰ ਨੇ, 2014 ਦੀ ਆਮ ਆਦਮੀ ਪਾਰਟੀ ਦੀ ਟਿਕਟ ਤੇ ਚੋਣਾਂ ਲੜ ਚੁੱਕੇ ਨੇ। ਹੁਸ਼ਿਆਰਪੁਰ ਲੋਕ ਸਭਾ ਹਲਕੇ 'ਚ ਕਾਂਗਰਸ ਦੇ ਦੋ ਵਿਧਾਇਕ ਨੇ। ਚੱਬੇਵਾਲ ਸੀਟ ਵੀ ਕਾਂਗਰਸੀ ਨੇ ਜਿੱਤੀ ਸੀ। ਇਸ ਦਾ ਫਾਇਦਾ ਉਹਨਾਂ ਨੂੰ ਮਿਲ ਸਕਦਾ ਹੈ। ਹਾਲਾਂਕਿ ਉਹ ਪਹਿਲਾਂ ਆਮ ਆਦਮੀ ਪਾਰਟੀ 'ਚ ਸੀ ਅਤੇ ਹੋ ਸਕਦਾ ਹੈ ਕਿ ਸ਼ਾਇਦ ਕਿਤੇ ਉਹਨਾਂ ਨੂੰ ਇਹਦੇ ਲਈ ਧੋਖਾ ਖਾਣਾ ਪੈ ਜਾਵੇ। ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਹੁਸ਼ਿਆਰਪੁਰ ਤੋਂ ਬਣਾਇਆ ਸੋਹਣ ਸਿੰਘ ਟੰਡਲ ਨੂੰ। ਇਹ ਲੋਕਲ ਚਿਹਰਾ ਨੇ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ 'ਚ ਮੰਤਰੀ ਵੀ ਰਹਿ ਚੁੱਕੇ ਨੇ। ਚੱਬੇਵਾਲ ਹਲਕੇ 'ਚ ਚੰਗੀ ਪਕੜ ਹੈ ਇਹਨਾਂ ਦੀ ਤੇ ਪੰਥਕ ਵੋਟਾਂ ਲੈ ਸਕਦੇ ਨੇ।